ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਸਾਡੇ ਚੈਨਲ ਬੰਬੇ ਆਲੇ ਗੁਰਨੇ ਤੇ ਆਪ ਸਭ ਦਾ ਸਵਾਗਤ ਹੈ। ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ, ਜਿਹਦੇ ਵਿੱਚ ਪ੍ਲਾਜ਼ੋ ਤੇ ਸ਼ਰਟ ਬਣਾਈ ਹੈ। ਪ੍ਲਾਜ਼ੋ ਤੇ ਸ਼ਰਟ ਦਾ ਪੈਟਰਨ ਬਿਲਕੁਲ ਸੇਮ ਸੇਮ ਹੈ। ਆਲੇ ਦੁਆਲੇ ਲੇਸ ਲਗਾ ਕੇ ਵਿਚਕਾਰ ਵਾਲੀ ਜਿਹੜੀ ਪੱਟੀ ਹੈ, ਉਹ pintax ਦੇ ਨਾਲ ਬਣਾਈ ਹੋਈ ਹੈ। ਤੁਸੀਂ ਦੇਖ ਹੀ ਰਹੇ ਹੋ, ਐਵੇਂ ਹੀ ਇਹ ਬਾਂਹ ਹੈ। ਪਹਿਲਾਂ ਪ੍ਲਾਜ਼ੋ ਦਿਖਾਇਆ ਸੀ, ਇਹ ਬਾਂਹ ਦੇ ਉੱਤੇ ਵੀ ਸੇਮ ਆਲੇ ਦੁਆਲੇ ਵਾਈਟ ਲੇਸ ਤੇ ਵਿਚਕਾਰ pintax ਵਾਲੀ ਪੱਟੀ। ਇਹ ਹੈਗੀ ਹੈ ਜੀ ਸ਼ਰਟ। ਸ਼ਰਟ ਦੇ ਉੱਤੇ ਲੇਸਾਂ ਦੇ ਨਾਲ ਡਿਜ਼ਾਈਨ ਬਣਾਇਆ, ਆਲੇ ਦੁਆਲੇ ਦੋ ਲੰਬੀਆਂ ਲੇਸਾਂ ਲਗਾ ਕੇ ਇਹ ਪੱਲੇ ਦੇ ਉੱਤੇ ਦੋ ਲੇਸਿਸ ਲਗਾਈਆਂ ਨੇ ਤੇ ਇਦਾਂ ਹੀ ਗਲੇ ਦੇ ਉੱਤੇ ਸੇਮ ਡਿਜ਼ਾਈਨ ਤਿਆਰ ਕੀਤਾ ਲੇਸਿਸ ਦੇ ਨਾਲ, ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਬਣਿਆ। ਤੇ ਇਹ ਇੱਕ ਚੀਜ਼ ਹੋਰ, ਜਿੱਦਾਂ ਆਪਾਂ ਬੈਲ ਬਾਟਮ ਵਾਲੀ ਜਿਹੜੀ ਬਣਾਉਂਦੇ ਆ ਬਾਂਹ, ਉਹਦੇ ਕਾਰਨਰ ਬਾਹਰ ਨੂੰ ਰਹਿ ਜਾਂਦਾ। ਇਸ ਕਾਰਨਰ ਨੂੰ ਸਹੀ ਕਰਨ ਦੇ ਲਈ ਆਪਾਂ ਇਹਨੂੰ ਅੰਦਰ ਨੂੰ ਫੋਲਡ ਕਰਕੇ ਸੀਣ ਲਗਾ ਦਿੱਤੀ ਹੈ, ਜਿਹਦੇ ਨਾਲ ਕਿ ਇਹ ਬਾਂਹ ਦੇ ਉੱਤੇ ਦੁਬਾਰਾ ਬਾਹਰ ਨੂੰ ਨਹੀਂ ਦਿਸੇਗਾ। ਇਹਦੇ ਤੇ ਸੀਣ ਲਗਾ ਰਹੇ ਹਾਂ। ਸੀਣ ਲਗਾਉਣ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਕਿ ਆਪਾਂ ਇਹਨੂੰ ਸੀਣ ਨਾਲ ਹੀ ਵਿੱਚ ਹੀ ਫੋਲਡ ਕਰ ਦਿੱਤਾ। ਲਓ ਜੀ, ਸੀਣ ਵੱਜ ਗਈ ਹੈ। ਦੇਖੋ, ਹੁਣ ਇਹ ਕਾਰਨਰ ਸਾਨੂੰ ਬਾਹਰ ਦਿਖਾਈ ਨਹੀਂ ਦਿੰਦਾ। ਤਾਂ ਦੂਜੀ ਬਾਂਹ ਤੇ ਵੀ ਸੇਮ ਇਦਾਂ ਹੀ ਸੀਣ ਲਗਾ ਦਾਂਗੇ। ਇੱਕ ਬਾਂਹ ਰੈਡੀ ਹੋ ਗਈ ਹੈ ਤੇ ਹੁਣ ਦੂਜੀ ਬਾਂਹ ਦੇ ਉੱਤੇ ਵੀ ਸੀਣ ਲਗਾ ਕੇ ਉਹਦਾ ਵੀ ਕਾਰਨਰ ਹੈ ਜਿਹੜਾ ਬਾਹਰ ਵੱਲ ਦਿਖਾਈ ਜਾਂਦਾ, ਉਹਨੂੰ ਵਿੱਚ ਹੀ ਫੋਲਡ ਕਰ ਦੇਵਾਂਗੇ।
ਲਓ ਜੀ, ਇਹ ਸਾਡਾ ਪਲਾਜ਼ੋ ਬਣ ਕੇ ਰੈਡੀ ਹੈ ਤੇ ਸ਼ਰਟ ਵੀ ਰੈਡੀ ਹੈ। ਦੋਨੋਂ ਹੀ ਬਹੁਤ ਸੋਹਣੇ ਤੇ ਪਿਆਰੇ ਜਿਹੇ ਲੱਗ ਰਹੇ ਨੇ। ਇਹ ਬਾਹਾਂ ਹੋ ਗਈਆਂ। ਬਾਹਾਂ ਉੱਤੇ ਪਲਾਜ਼ੋ ਨਾਲ ਦੀ ਪੱਟੀ ਦਾ pintax ਬਣਾਇਆ ਤੇ ਪਲਾਜ਼ੋ ਤੇ ਸ਼ਰਟ ਨਾਲ ਦੀ ਪੱਟੀ ਲਗਾਈ ਹੈ। ਸੋ ਚੈਨਲ ਨੂੰ subscribe ਕਰ ਦਿਓ। Thank you.